ਭੂਆ, ਸਤਿ ਸ੍ਰੀ ਅਕਾਲ।
ਹਾਂ, ਆ ਗਈ? ਨੀ ਬਾ, ਤੈਨੂੰ ਤਾਂ ਗਈ ਨੂੰ ਹਜੇ ਥੋੜੇ ਦਿਨ ਹੀ ਹੋਏ ਸੀ, ਤੂੰ ਆ ਵੀ ਗਈ।
ਹਾਂ ਭੂਆ। ਤੇ ਭੂਆ, ਤੂੰ ਵੀ ਤਾਂ ਉੱਥੇ ਆਈ ਜਾਂਦੀ ਹੁੰਦੀ ਆ, ਫਿਰ ਕੀ ਹੋ ਗਿਆ, ਮੈਂ ਵੀ ਆ ਗਈ।
ਤੇ ਉਹ ਸੀ ਨੀ ਆ ਚਿੱਕੜ ਜਿਹਾ ਹੋਇਆ ਪਿਆਗਾ ਨਾ ਪਾਣੀ ਚ, ਤੇਰਾ ਕਮੀਜ਼ ਜਿਹਾ ਚੱਕ ਲਾ। ਤੇ ਉਹ ਸੀ, ਕੱਲ ਤਾਂ ਤੇਰਾ ਭਰਾ ਆਇਆ ਸੀਗਾ ਹਜੇ।
ਠੀਕ ਆ ਭੂਆ। ਤੇ ਫਿਰ ਕੀ ਹੋ ਗਿਆ ਭੂਆ, ਮੈਂ ਵੀ ਆ ਗਈ। ਫਿਰ ਉਹ ਮੈਨੂੰ ਦੱਸੀ ਜਾਂਦਾ ਸੀ ਭੂਆ ਕਹਿ ਭੂਆ ਕਹਿਣੇ ਤਾਂ ਬ੍ਰਾਂਡਰ ਕਾਕਾ ਲਿਆਂਦਾ।
ਅੱਛਾ, ਹੁਣ ਤੂੰ ਕਾਕਾ ਦੇਖਣ ਆ ਗਈ। ਕਾਕਾ ਤਾਂ ਵੀਰ ਹਾਂ ਬ੍ਰੈਂਡਡ ਸੋਹਣਾ ਕਾਕਾ ਤਾਂ, ਤੇ ਦੇਖ ਲਈ ਕਾਕਾ ਤਾਂ।
ਹਾਂ ਭੂਆ। ਹਾਂ
ਤੂੰ ਫਿਰ ਆਏ ਤਾਂ ਨਹੀਂ ਅਗਲਾ ਆਉਂਦਾ ਹੁੰਦਾ, ਤੈਨੂੰ ਪਤਾ ਹੈਗਾ। ਤੁਸੀਂ ਤਾਂ ਰੋਜ਼ ਆਉਂਦੇ ਆ, ਮੇਰੇ ਪੇਕੇ ਤਾਂ ਰੋਜ਼ ਆਉਂਦੇ ਆ ਵੀਰ, ਕਿਸੇ ਦੇ ਪੇਕੇ ਨਹੀਂ ਰੋਜ਼ ਆਉਂਦੇ ਹੋਣੇ। ਤੇ ਤੂੰ ਤਾਂ ਬਲਾ ਚੰਗੇ ਆਏ ਤਾਂ ਕੀ ਕਰਾਂ, ਹਟਦੇ ਹੀ ਨਹੀਂ ਆਉਣੋਂ। ਤੇ ਉਹ ਸੀ, ਮੇਰੀ ਗੱਲ ਸੁਣ।
ਭੂਆ, ਤੂੰ ਵੀ ਆ ਹੀ ਜਾਂਦੀ ਹੁੰਦੀ ਆ ਸਾਡੇ ਪਿੰਡ ਰੁੱਸ ਕੇ ਫੁੱਫੜ ਨਾਲ।
ਨੀ ਰੁੱਸ ਕੇ ਕਿੱਥੋਂ ਆਈ ਆਗੀ? ਮੈਂ ਤਾਂ ਉਹੀ ਆਈ ਸੀਗੀ ਮਿਲਣ। ਰੁੱਸ ਕੇ ਰੁੱਸ ਕੇ ਕਿੱਥੋਂ ਆਉਣੀ ਆ ਮੈਂ? ਰੁੱਸ ਕੇ ਰੱਸ ਕੇ ਨਹੀਂ ਵੀਰ ਆਉਂਦੀ ਗੀ। ਤੇ ਆਏ ਫਿਰ ਆਏ ਬਿਨਾਂ ਵੀ ਨਹੀਂ ਸਰਦਾ। ਹੁਣ ਮੈਂ ਆਈ ਆਗੀ, ਮੈਂ ਤਾਂ ਇੱਕ ਵਾਰੀ ਆਈ ਆ, ਤੁਸੀਂ ਤਾਂ ਭੈਣ ਖੜੇ ਨਹੀਂ ਛੱਡਦੇ ਮੇਰਾ। ਤੁਸੀਂ ਤਾਂ ਬਲਾ ਮੇਰਾ ਮੋਹ ਕਰਦੇ ਹੋ, ਬਾਹਲਾ ਹੀ ਕਰਦੇ ਹੋ ਤੁਸੀਂ ਤਾਂ ਭੈਣੇ ਮੇਰਾ ਮੋਹ। ਮੈਨੂੰ ਤਾਂ ਲੱਗਦਾ ਹੁਣ ਮੈਨੂੰ ਤਾਂ ਤੁਹਾਡਾ ਮੋਹ।
ਭੂਆ, ਆਹ ਸ਼ਾਲ ਕਿੰਨੇ ਦਾ ਆਇਆ ਸੱਚ ਤੇਰਾ?
ਨਹੀਂ, ਇਹ ਤਾਂ ਪੁੱਛ ਪੁੱਛੀ ਨਾ, ਇਹ ਤਾਂ ਬਾਹਰਲੇ ਦੇਸੋਂ ਮੰਗਵਾਇਆ ਵੀਰ। ਇਹ ਤਾਂ ਪਤਾ ਨਹੀਂ ਕਿੰਨੇ ਡਾਲਰਾਂ ਦਾ ਆਇਆ, ਤੇ ਫਿਰ ਇਹ ਦੱਸਣ ਦੇ ਨੀ ਹਿਸਾਬ 'ਚ ਨਹੀਂ ਆਉਂਦੇ ਮੈਨੂੰ ਵੀ, ਮੇਰੇ ਨਾ ਗਿਣਤੀ ਤੋਂ ਬਾਹਰ ਆ, ਡਾਲਰਾਂ ਦਾ ਆਇਆ ਇਹ।
ਅੱਛਾ।
ਹੋਰ ਤੇ ਕੋਈ ਨਹੀਂ ਜੇ ਬਸ।
ਤੇ ਭੂਆ, ਆਹ ਤੁਹਾਡਾ ਹੀਟਰ ਹੀ ਬਾਹਲਾ ਵਧੀਆ ਹੈਗਾ।
ਨੇ ਇਹ ਤਾਂ ਤੇਰਾ ਭਰਾ ਵੀ ਮੰਨ ਗਿਆ, ਸਾਢੇ ਪੰਜ ਲੱਖ ਦਾ ਆਇਆ ਪੂਰੇ ਦਾ ਇਹ ਹੀਟਰ, ਬਾਹਰਲੇ ਦੇਸੋਂ ਮੰਗਾਇਆ, ਇੱਥੋਂ ਨਹੀਂ ਲਿਆਂਦਾ ਲੂੰਦਾ ਇਹ।
ਤੇ ਫਿਰ ਭੂਆ, ਆਹ ਕਾਹਤੋਂ ਫੁੱਟੀ ਜਿਹੀ ਪਈ ਹੈਗੀ?
ਨਹੀਂ, ਇਹ ਇਹ ਆਏ ਹੈ ਹੀਟਰ ਨੂੰ ਨਜ਼ਰ ਨਹੀਂ ਲੱਗਦੀ ਵੀਰ। ਹਾਂ, ਕੋਈ ਨਹੀਂ।
ਭੂਆ ਤਾਂ ਹਜੇ ਵੀ ਨੀ ਫੁਕਰੀਆਂ ਮਾਰਨੋਂ ਹਟਦੀ ਗੀ।
ਕੁਛ ਕਿਹਾ ਸੀਗਾ?
ਨਾ ਭੂਆ, ਮੈਂ ਕੀ ਕਹਿਣਾ ਹੈ ਤੈਨੂੰ।
ਅੱਛਾ, ਤੇ ਮੈਂ ਆਖਿਆ ਮੇਰੇ ਤਾਂ ਪੇਕੇ ਭਾਈ ਬਾਹਲਾ ਹੀ ਪਿਆਰ ਕਰਦੇ ਆ, ਇੰਨਾ ਪਿਆਰ ਕੀ ਕਹੇ। ਮੈਂ ਤਾਂ ਤੈਨੂੰ ਪਤਾ ਹੁਣ ਰੋਟੀਆਂ, ਤੂੰ ਰੋਟੀਆਂ ਪਕਾਉਣ ਜਾਣਦੀ ਆ?
ਭੂਆ, ਮੈਂ ਐਡੀ ਛੋਟੀ ਕਿਉਂ ਪਕਾਉਣ ਲੱਗਾ, ਮੈਂ ਨਹੀਂ ਹਜੇ ਸਿੱਖਦੀ ਸੁਖਦੀ ਕੀ।
ਨਹੀਂ, ਮੈਂ ਸਿਖਾਊਂ ਤੈਨੂੰ, ਮੈਂ ਸਿਖਾਊਂ ਵੀਰ, ਮੈਂ ਸਿਖਾਊਂ।
ਨਾ ਭੂਆ, ਮੈਂ ਤਾਂ ਤੇਰੇ ਹੱਥ ਦੀਆਂ ਪੱਕੀਆਂ ਖਾਣ ਆਈ ਹੈਗੀ।
ਤੂੰ ਮੇਰੇ ਹੱਥ ਦੇ ਬੂ, ਮੈਂ ਤਾਂ ਮਰਨ ਵਾਲੀ ਕਰਤੀ ਤੁਸੀਂ ਸੀ। ਤੂੰ ਮੇਰੀ ਗੱਲ ਸੁਣ, ਕੋਈ ਨਹੀਂ, ਤੁਸੀਂ ਵੀ ਕੀ ਜਾਣੋਗੇ ਫੁਕਰੀ ਭੂਆ ਦੇ ਕਾਰਨਾਮਿਆਂ ਨੂੰ। ਤੇ ਹੋਰ ਠੀਕ ਸੀ ਸਾਰੇ, ਤੇਰੀ ਬੇਬੇ ਹੋਰੀ?
ਹਾਂ ਭੂਆ। ਹਾਂ ਭੂਆ, ਸਾਰੇ ਠੀਕ ਸੀ।
ਹਾਂ, ਕੋਈ ਨਹੀਂ, ਕੋਈ ਨਹੀਂ। ਤੇ ਤੇਰਾ ਭਰਾ ਗਿਆ ਵਾ, ਮੈਂ ਤਾਂ ਇੱਕ ਦਿਨ ਹੀ ਜਾਊਂਗਾ ਭੂਆ, ਮੈਂ ਤਾਂ ਮੁੜ ਕੇ ਤੇਰੇ ਕੋਲ ਹੀ ਆਊਂਗਾ ਵਾਪਸ। ਲੈ ਲੈ ਦੱਸ, ਮੇਰੇ ਨੂੰ ਤਾਂ ਬਾਹਲਾ ਹੀ ਪਿਆਰ ਪਏਗਾ ਵੀਰ ਤੁਹਾਡਾ, ਇੰਨਾ ਤਾਂ ਪਿਆਰ ਵੀ ਨਾ ਹੋਵੇ ਕਿਸੇ ਦਾ।
ਭੂਆ, ਤੂੰ ਹੁਣ ਕਿੰਨੇ ਦਿਨ ਹੋ ਗਏ ਸਾਡੇ ਪਿੰਡ ਹੀ ਨਹੀਂ ਆਈਗੀ।
ਮੈਂ ਆਊਂਗੀ ਤੁਹਾਡੇ ਪਿੰਡ, ਮੈਂ ਵੀ ਲਾ ਕੇ ਆਊਂ ਤੁਹਾਡੇ ਪਿੰਡ ਦਸ ਕੁ ਦਿਨ, ਤੇ ਫਿਰ ਰਹਿ ਕੇ ਆਊਂਗੀ ਤੁਹਾਡੇ ਪਿੰਡ ਦਾ। ਫਿਰ ਤੂੰ ਪਕਾਉਣ ਸਿੱਖ ਜਾ, ਫਿਰ ਤੇਰੀਆਂ ਪੱਕੀਆਂ ਖਾ ਕੇ ਆਊਂਗੀ।
ਨਾ ਭੂਆ, ਮੈਂ ਨਹੀਂ ਹਜੇ ਸਿੱਖਦੀ ਗੀ, ਮੈਂ ਤਾਂ ਤੇਰੀਆਂ ਪੱਕੀਆਂ ਖਾਊਂ।
ਨਹੀਂ, ਮੇਰੇ ਤਾਂ ਆਪਦੀ ਸੁੱਖਣਾ ਦਰਜਨ ਜਵਾਕਾਂ ਦੀ ਸੀ, ਵਿੱਚ ਹੀ ਹੁਣ ਆ ਗਏ, ਇਹਨਾਂ ਦਾ ਕੀ ਕਰਾਂ ਦੱਸ। ਇੱਕ ਮੇਰਾ ਭਾਣਜਾ ਆ ਜਾਂਦਾ, ਇੱਕ ਮੇਰਾ ਭਤੀਜਾ ਆ ਜਾਂਦਾ, ਇੱਕ ਹੁਣ ਤੂੰ ਆ ਜੇ ਨੀ ਆ ਸੁੱਖ ਨਾਲ ਰੋਟੀਆਂ ਪਕਾਉਣ।
ਭੂਆ, ਤੂੰ ਵੀ ਤਾਂ ਸਾਡੇ ਪਿੰਡ ਆਈ ਜਾਂਦੀ ਹੁੰਦੀ ਆ, ਫਿਰ ਕੀ ਹੋ ਗਿਆ ਅੱਜ ਮੈਂ ਆ ਗਈ? ਕੋਈ ਨਾ।
ਇੱਕ ਤੂੰ ਇੱਕ ਗੱਲ ਹੈ, ਮੈਂ ਨਾ ਤੁਹਾਨੂੰ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਰੋਟੀਆਂ ਪਕਾਉਣ ਸਿਖਾਉਂਗੀ। ਰੋਟੀਆਂ ਸਿੱਖ ਲਿਓ ਪਕਾਉਣੀਆਂ ਤੁਸੀਂ ਮੈਥੋਂ।
ਮੈਂ ਨੀ ਭੂਆ ਹਜੇ ਵੀ ਸਿੱਖਦੀ ਗੀ।
ਵੀਹ ਵੀਹ ਰੋਟੀਆਂ ਖਾਂਦੇ ਤੂੰ, ਮੈਂ ਕਿੱਥੋਂ ਖਵਾਵਾਂ? ਮੇਰੀ ਗੱਲ ਸੁਣ ਲਾ, ਮੈਂ ਤੁਹਾਨੂੰ ਨਾ ਐ ਨਾ ਮੈਂ ਆਖਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਨਾ ਐ ਕਿਹਾ, ਮੈਂ ਕਿਹਾ ਨਾ ਮੇਰੇ ਭਤੀਜੇ ਭਤੀਜੀਆਂ ਵਿਚਾਰੀ ਭੁੱਖੀ ਆਈ ਹੋ ਮੇਰੇ ਭਤੀਜੀ, ਮੈਂ ਕਿੱਧਰੋਂ ਰੋਟੀ ਲੱਗੀ ਆ ਕੇ।
ਭੂਆ ਤੂੰ ਕੁਛ ਆਖਿਆ ਸੀ?
ਮੈਂ ਤੈਨੂੰ ਨਾ ਅਮ, ਰੋਟੀ ਪਕਾ ਕੇ ਖਵਾਵਾਂ।
ਨਾ ਭੂਆ, ਅੱਜ ਤਾਂ ਨਹੀਂ ਖਾਂਦੇ ਅਸੀਂ, ਅੱਜ ਤਾਂ ਅਸੀਂ ਪਿੰਡ ਹੀ ਜਾਵਾਂਗੇ।
ਪਿੰਡ ਜਾਓਗੇ?
ਹਾਂ।
ਫਿਰ ਤਾਂ ਬਾਹਲੀ ਸੋਹਣੀ ਗੱਲ ਆ ਵੀਰ, ਬਾਗ ਜਿਓ ਪਿੰਡ। ਹੋਰ
ਚੱਲ ਫਿਰ ਰਹਿ ਪਾਂਗੇ ਜੇ ਤੂੰ ਬਾਹਲਾ ਕਹਿੰਦੀ ਆ ਤਾਂ।
ਨਹੀਂ ਮੈਂ ਕਿੱਥੋਂ ਰਹਿਨੀ ਕਹਿੰਦੀ ਆ, ਮੈਂ ਤੇਥੋਂ ਕੀ ਕਰਾਉ? ਮੇਰੀ ਗੱਲ ਸੁਣ, ਊਂ ਤਾਂ ਰਹਿ ਜਾਂਦੀ ਤੂੰ ਠੀਕ ਸੀ। ਚੱਲ ਬਾਗ ਜਾ ਫਿਰ ਚੰਗਾ।
ਚੱਲ ਫਿਰ ਮੈਂ ਰਹਿ ਹੀ ਪੈਂਦੀ ਆ ਜੇ ਤੂੰ ਬਾਹਲਾ ਕਹਿੰਦੀ ਆ।
ਨਹੀਂ ਨਹੀਂ, ਬਾਹਲਾ ਤਾਂ ਇੰਨਾ ਮੈਂ ਜ਼ੋਰ ਪਾ ਕੇ ਤੇਥੋਂ ਕੀ ਡਿੰਡੀਆਂ ਲੈਣਾ, ਵਗ ਜਾ ਫਿਰ। ਚੱਲ ਕੋਈ ਨਾ।
ਤੂੰ ਆਖਿਆ ਕੁਛ ਭੂਆ?
ਨਾ ਆਖਿਆ ਉਖਿਆ ਮੈਂ ਕੁਛ ਨਹੀਂ, ਜੇ ਜਾਣਾ ਤਾਂ ਤੂੰ ਵਗ ਜਾ ਫਿਰ।
ਨਾ ਬਸ ਭੂਆ, ਜਦੋਂ ਰਹਿ ਹੀ ਜਾਵਾਂ।
ਕੀ ਕਰਾਂ ਬੂ, ਮੈਂ ਮਰ ਜਾ ਤਾਂ ਕੱਢਣੇ ਵੀ ਬਾਹਲੇ ਔਖੇ। ਤੇ ਅੱਛਾ ਹੋਰ ਤੇਰਾ ਭਰਾ ਤਾਂ ਆਪ ਮਸਾਂ ਗਿਆ।
ਹੋਰ ਭੂਆ, ਜਿਹੜੀਆਂ ਤੂੰ ਬ੍ਰਾਂਡਡ ਚੀਜ਼ਾਂ ਕਹਿੰਦੀ ਸੀਗੀ ਮੇਰੀਆਂ ਆਉਣਗੀਆਂ, ਉਹ ਆਈਆਂ ਤਾਂ ਹੈਗੀਆਂ।
ਉਹ ਫਿਰ ਆਏ ਉਹ ਸੋਨੂੰ ਮੈਂ ਦਿਖਾ ਨਹੀਂ ਸਕਦੀ ਗੀ। ਇਹ ਤਾਂ ਫਿਰ ਮੈਂ ਉੱਥੇ ਸੋਨੂੰ ਨਾ ਪਾ ਕੇ ਦਿਖਾ ਕੇ ਆਉਣੀ ਹੁੰਨੀ ਹੈਗੀ, ਤੇ ਆਏ ਸੋਨੂੰ ਦਿਖਾ ਨਹੀਂ ਸਕਦੀ ਮੈਂ ਕਿਸੇ ਨੂੰ, ਉਹ ਬ੍ਰਾਂਡਡ ਚੀਜ਼ਾਂ ਨਹੀਂ ਦਿਖਾ ਸਕਦੀ।
ਭੂਆ, ਜਿਹੜਾ ਸੱਚ ਤੂੰ ਕਹਿੰਦੀ ਸੀਗੀ ਸਾਡਾ ਤਾਂ ਪਿੰਡ ਹੀ ਬੜਾ ਸੋਹਣਾ ਹੈਗਾ, ਉੱਥੇ ਤਾਂ ਬ੍ਰਾਂਡਡ ਚੀਜ਼ਾਂ ਹੈਗੀਆਂ, ਇੱਥੇ ਤਾਂ ਤੁਹਾਡਾ ਨੰਗ ਪਿੰਡ ਹੈਗਾ।
ਤੇ ਤੂੰ ਦੇਖ ਕੇ ਨਹੀਂ ਲਾ, ਸਾਡਾ ਪਿੰਡ ਤਾਂ ਵੀਰ ਬਾਹਲਾ ਬ੍ਰਾਂਡਡ ਆ, ਵਿੱਚ ਨਹੀਂ ਵੜ ਕੇ ਦੇਖਿਆ ਤੂੰ? ਬ੍ਰਾਂਡਡ ਦੇਖ, ਸੁੱਖ ਨਾਲ ਐ ਗਲੀਆਂ ਗਲੀਆਂ ਸਾਫ ਗਾਂਦੀ ਗੰਦ ਚੜਿਆ ਪਿਆ, ਤੇ ਐ ਬਾਹਲਾ ਬ੍ਰਾਂਡਡ ਪਿੰਡ ਆ, ਐ ਤਾਂ ਪੁੱਛੀ ਨਾ ਬਸ ਉਹ।
ਭੂਆ, ਹੱਥ ਤਾਂ ਤੂੰ ਫੁਕਰੀਆਂ ਮਾਰਨੋਂ ਨਹੀਂ ਹਟੀ, ਤੈਨੂੰ ਕਰਨਾ ਹੀ ਪਊਗਾ ਲੋਟ ਕਿਸੇ ਹਿਸਾਬ।
ਤੂੰ ਮੈਨੂੰ ਕੁਛ ਕਿਹਾ ਸੀਗਾ?
ਨਾ ਭੂਆ।
ਲਾ ਸਾਡਾ ਤਾਂ ਪਿੰਡ ਹਜੇ ਤਾਂ ਤੂੰ ਵਿੱਚ ਨਹੀਂ ਵੜ ਕੇ ਦੇਖਿਆ, ਗੰਦ ਹੀ ਗੰਦ ਆ ਸਾਡੇ ਪਿੰਡ 'ਚ। ਸਾਡਾ ਪਿੰਡ ਤਾਂ ਬਾਹਲਾ ਹੀ ਸੋਹਣਾ, ਤੂੰ ਦੇਖੀ ਤਾਂ ਸਹੀ ਸਾਡਾ।
ਭੂਆ, ਉੱਥੇ ਵੀਹ ਤੇ ਕੁੱਤੇ ਫਿਰਦੇ ਆ ਆਪਣੇ ਵਾਲੀ ਗਲੀ 'ਚ।
ਆਏ ਫਿਰ ਕੁੱਤੇ ਤੈਨੂੰ ਪਤਾ ਸਾਡੇ ਤਾਂ ਪਿੰਡ ਦੇ ਕੁੱਤੇ ਵੀ ਬ੍ਰਾਂਡਡ ਹੀ ਐ, ਥਾਂ ਥਾਂ ਕੁੱਤੇ ਹੱਗਦੇ ਬਥੇਰਾ, ਪੁੱਛਣਾ ਕੁੱਤਿਆਂ ਨੇ ਤਾਂ ਸਾਡੇ ਬਾਹਲੇ ਹੀ ਸੋਹਣੇ ਕੁੱਤੇ ਆ, ਉਹਨਾਂ ਨੂੰ ਮਾੜੇ ਨਾ ਆਖ ਤੂੰ। ਹੋਰ
ਅੱਛਾ, ਫਿਰ ਤੇ ਤੁਹਾਡੇ ਕੁੱਤੇ ਵੀ ਬ੍ਰਾਂਡਡ ਹੀ ਹੋਣਗੇ ਹਨਾ?
ਹਾਂ ਨੀ ਕੀ ਕਰਾਂ ਮੈਂ ਤਾਂ ਪੁੱਛਣਾ, ਇਹਨਾਂ ਨੇ ਮਰਨ ਵਾਲੀ ਕਰ ਲਿਆ ਨੀ ਰੋਟੀਆਂ ਖਾ ਖਾ। ਤੇ ਉਹ ਸੀਗਾ ਰੋਟੀ ਤਾਂ ਨਾ ਮੈਂ ਤੇਰੇ ਭਰਾ ਨੂੰ ਆਖਿਆ ਵੇ ਵੀ ਰੋਟੀ ਤਾਂ ਸੁੱਖ ਨਾ ਖਾਇਆ ਕਰੇ ਤੇਰਾ ਭਰਾ, ਰੱਜ ਕੇ ਰੋਟੀ ਖਾਇਆ ਕਰੇ, ਮੈਂ ਤਾਂ ਪਕਾਉਂਦੀ ਮਰਨ ਵਾਲੀ ਹੋ ਜਾ।
ਹੂੰ।
ਮੈਂ ਕਿਹਾ ਚੱਲ ਕੋਈ ਨੀ, ਉਹ ਜਵਾਨ ਜਾਣ ਜਵਾਕ ਹੈ, ਫਿਰ ਖਾ ਲੈਂਦਾ ਗਾ। ਉਹ ਤਾਂ ਭੋਲਾ ਤੂੰ ਥੋੜੀ ਜਿਹੀ ਨਾ ਹੁਸ਼ਿਆਰ ਜੀ ਵੱਧਾ ਹੈ।
ਭੂਆ, ਤੂੰ ਮੈਨੂੰ ਸ਼ਹਿਰ ਬਣਦੀ ਆ, ਤੂੰ ਕਿਹੜਾ ਘੱਟ ਆਂਗੀ।
ਕਿਹਾ ਸੀ ਕੁਛ?
ਨਾ ਭੂਆ, ਮੈਂ ਕੀ ਕਹਿਣਾ ਤੈਨੂੰ।
ਫਿਰ ਮੈਂ ਆਖਿਆ ਚੱਲ ਕੋਈ ਨੀ, ਐ ਤੇ ਮੇਰੇ ਪੇਕੇ ਨਾ ਮੋਹ ਕਰਦੇ ਮੇਰਾ, ਤੇ ਫਿਰ ਵਿਚਾਰੇ ਆਉਂਦੇ ਤੇ ਤੁਹਾਡੀ ਰੌਣਕ ਜੀ ਲੱਗ ਜਾਂਦੀ ਐ।
ਹਾਂ।
ਨਹੀਂ ਇੰਨਾ ਵੀ ਨਹੀਂ ਆਉਣਾ ਚਾਹੀਦਾ। ਤੇ ਹੋਰ ਠੀਕ ਸੀ?
ਤੂੰ ਆਖਿਆ ਸੀ ਕੁਛ ਭੂਆ?
ਨਾ ਮੈਂ ਤਾਂ ਕੁਛ ਨਹੀਂ ਆਖਿਆ ਸੀਗਾ। ਨੀ ਕੌੜੀ ਵੀ ਨਹੀਂ ਹੋ ਸਕਦੀ, ਇਹਦਾ ਕੀ ਪਤਾ ਕੰਜਰ ਦਾ ਮੈਨੂੰ ਦੁਬਾਰੇ ਕੱਢ ਦੇ। ਨਾ ਨਾ ਐ ਤਾਂ ਪਰ ਚੰਗਾ ਤੇਰਾ ਫੱਫੜ ਤਾਂ ਬਲਾ
ਭੂਆ ਤਾਂ ਬੜਾਈਆਂ ਨਹੀਂ ਕਰਨੋਂ ਹਟਦੀ ਹਜੇ ਵੀ।
ਬੁਲਾਈ ਚੰਗਾ। ਹਾਂ, ਕਿੱਡਾ ਚੰਗਾ ਤੇਰੇ ਫੁੱਫੜ ਦਾ ਸੁਭਾਅ ਦੇਖ। ਰੁੱਸ ਕੇ ਜੇ ਕਾਹਨੂੰ ਗਈ ਸੀ ਆਏ ਮਾੜਾ ਮੋਟਾ ਜੇ ਤੈਨੂੰ ਪਤਾ ਰੋਬ ਮਾਈ ਮਾਰਦੇ ਨੇ, ਮੈਂ ਦੋ ਚਾਰ ਥੱਪੜ ਜੇ ਲਾ ਦੇਣੀ ਆ।
ਅੱਛਾ, ਤੇ ਫੁੱਫੜ ਤੇਰੇ ਨੀ ਲਾਉਂਦਾ ਮੁੜ ਕੇ?
ਨਾ, ਮੇਰੇ ਨਹੀਂ ਲਾਉਂਦਾ, ਮੈਂ ਲਾਉਣੀ ਆ ਉਹਦੇ ਵਾਧੂ। ਮੇਰੇ ਲਾਉਂਦਾ ਤਾਂ ਨਹੀਂ, ਡੰਡਿਆਂ ਨਾਲ ਘੁੱਟਦਾ ਤੇ ਮੇਰਾ ਤਾਂ ਮੂੰਹ ਬਥੇਰਾ ਕਰਦਾ। ਤੇ ਉਹ
ਭੂਆ ਕੀ ਖਾਈ ਜਾਂਦੀ ਆ?
ਨਹੀਂ, ਇਹ ਤਾਂ ਨਾ ਬਾਹਰਲੇ ਦੇਸੋਂ ਅਖਰੋਟ ਮੰਗਾਏ ਆ।
ਓਹੋ ਭੂਆ, ਗੱਪ ਕਾਹਤੋਂ ਮਾਰਦੀ ਹੈਗੀ? ਇਹ ਤਾਂ ਸਾਡੇ ਪਿੰਡ ਵਾਲੀ ਗਾਚੀ ਆ।
ਹੂੰ, ਤੈਨੂੰ ਦਿਖਾਉਣ ਵਾਲੇ ਨਹੀਂ ਇਹ, ਇਹ ਬਾਹਰਲੇ ਦੇਸੋਂ ਆਏ ਹੋਏ ਆ।
ਇਹ ਵੀ ਫਿਰ ਭੂਆ ਬ੍ਰਾਂਡਡ ਹੀ ਹੋਣਗੀਆਂ ਹਨਾ?
ਹੂੰ, ਬ੍ਰਾਂਡਡ ਬ੍ਰਾਂਡਡ।
ਅੱਛਾ।
ਹੂੰ
ਭੂਆ ਦੀਆਂ ਤਾਂ ਬੜਾਈਆਂ ਨਹੀਂ ਮੁੱਕਦੀਆਂ, ਮਿੱਟੀ ਤੇ ਵੀ ਬੜਾਈਆਂ ਮਾਰੀ ਜਾਂਦੀ ਹੈ।
ਹੂੰ, ਤੇ ਕੋਈ
ਨਾ ਭੂਆ, ਮੈਂ ਕੀ ਕਹਿਣਾ।
ਹੂੰ
ਭੂਆ, ਫਿਰ ਮੈਨੂੰ ਵੀ ਖਵਾ ਦਿਆ ਕਰ ਨਾ ਤੂੰ।
ਤੁਹਾਡੇ ਵਾਸਤੇ ਨਾ ਨਾ ਸਪੈਸ਼ਲ ਮੰਗਵਾਉਂਗੀ ਮੈਂ।
ਕਿੱਥੋਂ ਮੰਗਵਾਏਂਗੀ, ਕਿਹੜੇ ਦੇਸ਼ ਚ ਭੂਆ?
ਦੇਖਦੀ ਹਾਂ। ਇੱਕ ਤਾਂ ਮੈਂ ਕੀ ਕਰਾਂ, ਸਾਡੇ ਪਿੰਡ 'ਚ ਬ੍ਰਾਂਡਡ ਚੀਜ਼ ਤੋਂ ਬਿਨਾਂ ਚੀਜ਼ ਨਹੀਂ ਮਿਲਦੀ, ਸੋਨੂੰ ਦੇਸੀ ਪਚਦੀ ਆ।
ਸੱਚ ਭੂਆ, ਤੂੰ ਮੈਨੂੰ ਕਹਿੰਦੀ ਸੀ ਮੈਂ ਤੈਨੂੰ ਸੂਟ ਦਵਾਉਂਗੀ ਬ੍ਰਾਂਡਡ, ਦਵਾਇਆ ਤਾਂ ਹੈ ਨਹੀਂਗਾ।
ਬ੍ਰਾਂਡਡ ਹੁਣ ਮੈਂ ਤਾਂ ਤੈਨੂੰ ਦੱਸੀ ਜਾਂਦੀ, ਮੇਰੇ ਕੋਲ ਤਾਂ ਹੁਣ ਪੰਜ ਹਜ਼ਾਰ ਤੋਂ ਘੱਟ ਤਾਂ ਨੋਟ ਨਹੀਂ ਹੁੰਦਾ।
ਹੂੰ। ਉਹ ਕਿੱਥੇ ਆ ਭੂਆ ਦੱਸ, ਜਿਹੜਾ ਜਿਹੜਾ ਤੂੰ ਕਹਿੰਦੀ ਸੀ ਕਿ ਦਸ ਹਜ਼ਾਰ ਲੱਖ ਦਾ ਆਇਆਗਾ ਸੂਟ?
ਉਹ ਦਿਖਾਉਣਾ ਨਹੀਂ, ਨਾ ਨਹੀਂ ਦਿਖਾਉਣਾ ਵਾ। ਤੇ
ਉਹ ਕਾਕਾ ਸੱਚ ਤੁਹਾਡਾ ਗੋਰਾ ਗੋਰਾ ਹੈਗਾ?
ਸਾਡਾ ਤਾਂ ਕਾਕਾ ਬਾਹਲਾ ਬ੍ਰਾਂਡਡ ਆ, ਸਾਡਾ ਤਾਂ ਅੰਗਰੇਜ਼ ਆ ਕਾਕਾ, ਅੰਗਰੇਜ਼। ਤੇ ਉਹ ਨਾ
ਅੱਛਾ, ਤੇ ਫਿਰ ਉਹਦਾ ਨਾਮ ਹੀ ਅੰਗਰੇਜ਼ ਧਰ ਦੋ ਨਾ।
ਨਹੀਂ, ਅੰਗਰੇਜ਼ ਹੀ ਆ ਸਾਡੇ ਤਾਂ ਕਾਕੇ ਦਾ ਨਾਂ।
ਅੱਛਾ,
ਤੇ ਉਹ ਨਾ ਭਾਈ ਕੀ ਆਂਹਦੇ ਹੁੰਦੇ, ਬ੍ਰਾਂਡਡ ਸਾਦੀ ਚੀਜ਼ ਨਹੀਂ ਮਿਲਦੀ। ਪੰਜ ਹਜ਼ਾਰ ਵਾਲੇ ਤੋਂ ਘੱਟ ਮੇਰੇ ਕੋਲ ਨੋਟ ਨਹੀਂ ਹੁੰਦਾ। ਫਿਰ ਪੰਜ ਹਜ਼ਾਰ ਰੁਪਈਏ ਵਾਲਾ ਸੂਟ ਮੈਂ ਕਿਹਾ ਤੂੰ ਪਾਉਣਾ ਨੀ ਗਾ।
ਉਹੀ ਦਵਾ ਦੇ ਭੂਆ ਮੈਨੂੰ ਤਾਂ ਪੰਜ ਲੱਖ ਆ, ਪੰਜ ਲੱਖ ਵਾਲਾ ਦਵਾ ਦੇ, ਜਿਹੜੇ ਮੇਰੇ ਸਕੂਲ 'ਚ ਵੀ ਤਾਰੀਫ ਹੋਵੇ।
ਫਿਰ ਉਹ ਤੁਹਾਡੇ ਪਿੰਡ 'ਚ ਨਹੀਂ ਨਾ ਚੱਲਦਾ, ਉਹ ਸਾਡੇ ਪਿੰਡ 'ਚ ਹੀ ਚੱਲਦਾ ਗਾ।
ਅੱਛਾ।
ਹਾਂ, ਇੱਕ ਤਾਂ ਤੂੰ ਜਦੋਂ ਆ ਜਾ ਮੇਰਾ ਦਿਮਾਗ ਬਾਹਲਾ ਖਾਂਦੀ ਆ।
ਮੈਂ ਭੂਆ ਤੇਰਾ ਕਾਹਦਾ ਦਿਮਾਗ ਖਾਂਦੀ ਆ? ਤੂੰ ਤਾਂ ਮੇਰਾ ਖਾਈ ਜਾਂਦੀ
ਮੈਨੂੰ ਕੁਛ ਕਿਹਾ ਸੀ?
ਨਾ ਭੂਆ, ਮੈਂ ਤੈਨੂੰ ਕੀ ਕਹਿਣਾ ਹੈ? ਭੂਆ ਸੱਚ ਤੇਰੀ ਸੁਰਖੀ ਵਾਲੀ ਸੋਹਣੀ ਹੈਗੀ।
ਹੂੰ, ਪੂਰੇ ਪੱਚੀ ਲੱਖ ਦੀ ਆਈ ਆ। ਤੂੰ ਝਾਕ, ਮੈਂ ਝਾਕ ਨਾ ਇੱਧਰ, ਅੱਖਾਂ 'ਚ ਵੱਜਦੀ ਹੋਊ ਤੇਰੇ ਹੁਣ।
ਦਸ ਰੁਪਈਆ ਦੀ ਸੁਰਖੀ ਨਹੀਂ ਕਹੀ ਜਾਂਦੀ ਹੈ ਦਸ ਲੱਖ ਦੀ।
ਕਿਹਾ ਸੀ ਕੁਛ?
ਨਾ ਭੂਆ, ਮੈਂ ਕੀ ਕਹਿਣਾ ਤੈਨੂੰ।
ਵੀਰ, ਮੈਂ ਸਾਦੀ ਨਾ ਚੀਜ਼ ਨਹੀਂ ਖਾ ਕੇ ਰਾਜੀ।
ਸੱਚ ਭੂਆ, ਤੇਰੇ ਵਾਲ ਵੱਧ ਕੇ, ਕਿਹੜਾ ਤੇਲ ਲਾਉਣੀ ਹੈਗੀ?
ਇਹ ਵੀ ਬਾਹਰਲੇ ਦੇਸੋਂ ਮੰਗਾਇਆ ਵੀਰ, ਇਹ ਪਤਾ ਨੀ ਕੀ ਨਾਂ ਜਾ ਲੈਂਦੇ ਸੀ ਇਹਦਾ ਤੇਲ ਦਾ। ਉਹ ਤਾਂ ਨਾ ਮੇਰੇ ਗੁੱਤ ਹੁੰਦੀ ਸੀ ਸੁੱਖ ਨਾਲ ਐਡੀ, ਤੇ ਗੁੱਤ ਹਾਰ ਕੇ ਮੇਰੀ ਤਾਂ ਭਾਈ ਅੱਧੀ ਗੁੱਤ ਗਵਾਂਢੀਆਂ ਦੇ ਘਰੇ ਧਰ ਕੇ ਆਉਂਦੇ।
ਹੈਂ?
ਹੋਰ ਤੇ ਵੀਰ ਐਡੀ ਗੁੱਤ ਹੁੰਦੀ ਮੇਰੀ।
ਹਾਂ ਭੂਆ।
ਤੇ ਹੁਣ ਮੈਨੂੰ ਐਂ ਦੱਸ, ਉਹ ਤੇਰਾ ਭਰਾ ਤੇ ਉਹ ਆਊਗਾ, ਮੇਰਾ ਭਾਣਜਾ ਤੇ ਦੂਜੀ ਭੂਆ ਦਾ ਮੁੰਡਾ
ਉਹ ਤਾਂ ਅੱਜ ਹੀ ਆਉਣਗੇ ਰੋਟੀਆਂ ਖਾਣ।
ਆਉਣਗੇ?
ਹਾਂ।
ਕੋਈ ਨਹੀਂ, ਫਿਰ ਉਹ ਵੀ ਕੀ ਜਾਣਗੇ ਫੁਕਰੀ ਭੂਆ ਦੇ ਕਾਰਨਾਮਿਆਂ ਨੂੰ। ਉਹਨਾਂ ਨੂੰ ਪਕਾਉਣ ਸਿਖਾਵਾਂ ਰੋਟੀਆਂ ਮੈਂ। ਨਹੀਂ ਕੰਜਰਾਂ ਨੂੰ ਕਿੰਨੇ ਦਿਨ ਹੋ ਗਏ ਆਇਆਂ ਨੂੰ ਤੇ ਜਾਣ ਦਾ ਨਾਂ ਹੀ ਨਹੀਂ ਲੈਂਦੇ। ਕੋਈ ਨਹੀਂ, ਫਿਰ ਮੈਂ ਨਾ ਹੁਣ ਹੋਰ ਨੂੰ ਕਰੂੰਗੀ ਮੈਂ ਇਹਨਾਂ ਨੂੰ ਆਖਾਂ ਕੀ ਆਦੇ ਉਹਨੂੰ?
ਉਹ ਮੈਨੂੰ ਟੱਕਰੇ ਸੀਗੇ, ਉਹ ਕਹਿੰਦੇ ਕਿ ਭੂਆ ਕੇ ਪਿੰਡ ਤਾਂ ਹਰ ਇੱਕ ਚੀਜ਼ ਬ੍ਰਾਂਡਰ ਮਿਲਦੀ ਹੈਗੀ।
ਹੂੰ, ਉਹਨਾਂ ਨੂੰ ਖਵਾਇਆ ਸੀ ਮੈਂ, ਪੂਰੇ ਸਾਢੇ ਦਸ ਲੱਖ ਰੁਪਈਆ ਖਾ ਗਏ ਉਹ ਮੇਰਾ।
ਸੱਚ ਜਿਹੜੀ ਭੂਆ ਭੂਆ ਜਿਹੜਾ ਤੂੰ ਕਹਿੰਦੀ ਹੁੰਦੀ ਆ ਕੌਫੀ ਕੂਫੀ ਮੈਨੂੰ ਵੀ ਬਣਾ ਕੇ ਲਿਆ ਦੇ।
ਕੀ ਕਰਾਂ ਵੀਰ, ਇੱਕ ਤਾਂ ਨਾ ਮਿਲਦੀ ਨਹੀਂ, ਬਾਹਰਲੇ ਦੇਸੋਂ ਆਰਡਰ ਕਰਨੀ ਪੈਂਦੀ ਆ ਉਹ।
ਤੇ ਫਿਰ ਕਰਦੇ ਅੱਜ।
ਫਿਰ ਤੇਰੇ ਪਚਣੀ ਨਹੀਂ ਹੈਗੀ, ਕੀ ਕਰਾਂ?
ਕੋਈ ਨਾ, ਮੈਂ ਤਾਂ ਆਪੇ ਪਚਾ ਲੂੰ।
ਤੁਸੀਂ
ਚੱਲ ਭੂਆ, ਮੈਂ ਤਾਂ ਜਾਣੀ ਆ, ਤੇਰੀਆਂ ਤਾਂ ਫੁਕਰੀਆਂ ਹੀ ਨਹੀਂ ਲੋਟ ਆਉਂਦੀਆਂ।
ਜਾਨੀ ਐ? ਚੱਲ ਚੰਗਾ, ਵਗ ਜਾ ਵਗ ਜਾ। ਨਹੀਂ ਤੇਰੇ ਭਰਾ ਹੋਰੀ ਆਉਣ ਨੂੰ ਕਹਿੰਦੇ ਸੀਗੇ।
ਉਹ ਆਉਂਦੀ ਹੋਣਗੇ ਬਸ, ਤੇਰੀਆਂ ਤਾਂ ਫੁਕਰੀਆਂ ਨਹੀਂ ਲੋਟ ਆਉਂਦੀਆਂ।
ਚੱਲ ਨਹੀਂ ਤੂੰ ਉਹਨਾਂ ਨੂੰ ਜਾ ਕੇ ਕਹਿ ਦੀ, ਕਹਦੇ ਭੂਆ ਤਾਂ ਬਿਮਾਰ ਹੈ ਵੀਰ, ਫੇਰ ਵਗ ਜਿਓ ਹੁਣ। ਹੋਰ ਕੋਈ ਨਹੀਂ ਕੋਈ ਨਹੀਂ, ਆਉਣ ਦੇ ਆਉਣ ਦੇ, ਸਿਖਾਊਂ ਰੋਟੀਆਂ ਪਕਾਉਣ ਇਹਨਾਂ ਨੂੰ ਇੱਥੇ ਆਇਆਂ ਨੂੰ ਮੈਂ।